ਵੀਹ ਫਰਵਰੀ ਉੱਨੀ ਸੌ ਇੱਕੀ ਈਸਵੀ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਬਾਬੇ ਦਾ ਪ੍ਰਕਾਸ਼ ਹੋਇਆ ਹੈ, ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਖੂਨੀ ਸਾਕਾ ਵਾਪਰਿਆ, ਜਿਹਨੂੰ ਅਸੀਂ ਸਾਕਾ ਨਨਕਾਣਾ ਸਾਹਿਬ ਕਹਿ ਕੇ ਯਾਦ ਕਰਦੇ ਹਾਂ। ਉਸ ਤੋਂ ਬਾਅਦ ਸਿੱਖਾਂ ਨੇ ਇੱਕ ਫੈਸਲਾ ਲਿਆ ਚਾਰ ਅਪ੍ਰੈਲ ਉੱਨੀ ਸੌ ਇੱਕੀ ਨੂੰ। ਉਹ ਫੈਸਲਾ ਕੀ ਸੀ ਕਿ ਸਾਰੀ ਕੌਮ ਨੇ ਉਹ ਫੈਸਲਾ ਮੰਨਿਆ, ਤੇ ਜਦੋਂ ਮੰਨਿਆ ਉਹਦਾ ਫਿਰ ਨਤੀਜਾ ਕੀ ਨਿਕਲਿਆ? ਆਓ ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਪਹਿਲਾਂ ਵੀ ਗੱਲ ਆਖੀ ਹੈ ਕਿ ਸਿੱਖ ਕੌਮ ਦੇ ਅੰਦਰ ਬਹੁਤ ਸਾਕੇ ਵਾਪਰੇ ਆ। ਉਹਦਾ ਕਾਰਨ ਸੀ ਜਦੋਂ ਗੁਰਦੁਆਰਿਆਂ ਦੇ ਉੱਤੇ ਮਾੜੀ ਬਿਰਤੀ ਦੇ ਲੋਕ ਕਾਬਜ਼ ਹੋ ਗਏ, ਜਿਨ੍ਹਾਂ ਨੇ ਕੋਈ ਗੁਰਮਤਿ ਦੀ ਗੱਲ ਨਹੀਂ ਕਰਨੀ, ਜਿਨ੍ਹਾਂ ਨੇ ਕੋਈ ਮਰਿਆਦਾ ਦੀ ਗੱਲ ਨਹੀਂ ਕਰਨੀ, ਜਿਨ੍ਹਾਂ ਨੇ ਗੁਰਦੁਆਰਿਆਂ ਨੂੰ ਆਪਣੀ ਐਸ਼ ਪ੍ਰਸਤੀ ਦਾ ਅੱਡਾ ਬਣਾ ਲਿਆ ਸੀ, ਉਹਨਾਂ ਲੋਕਾਂ ਨੂੰ ਗੁਰਦੁਆਰਾ ਸਾਹਿਬ ਤੋਂ ਕੱਢਣ ਵਾਸਤੇ ਸਮੇਂ-ਸਮੇਂ ਸਿਰ ਸਿੱਖਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਤੇ ਬਹੁਤ ਯੋਗਦਾਨ ਪਾਇਆ। ਗੁਰਦੁਆਰਾ ਸੁਧਾਰ ਲਹਿਰ ਚੱਲੀ। ਗੁਰਦੁਆਰਾ ਸੁਧਾਰ ਲਹਿਰ ਨੇ ਗੁਰਦੁਆਰਾ ਤਰਨਤਾਰਨ ਸਾਹਿਬ ਨੂੰ ਮਹੰਤਾ ਤੋਂ ਆਜ਼ਾਦ ਕਰਵਾਇਆ। ਦਰਬਾਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਹੋਰ ਗੁਰਦੁਆਰਿਆਂ ਨੂੰ ਮਹੰਤਾ ਤੋਂ ਆਜ਼ਾਦ ਕਰਵਾਇਆ ਤੇ ਚੰਗੇ ਗੁਰਮੁਖ ਸੂਝਵਾਨ ਸੂਝਵਾਨ ਪ੍ਰਬੰਧਕਾਂ ਨੂੰ ਗੁਰਦੁਆਰਿਆਂ ਦੇ ਪ੍ਰਬੰਧ ਦਿੱਤੇ ਗਏ। ਹੁਣ ਜਦੋਂ ਸਾਰੇ ਪਾਸੋਂ ਤੇ ਪ੍ਰਬੰਧ ਆਪਣੇ ਹੱਥ ਵਿੱਚ ਗੁਰਦੁਆਰਾ ਸ਼੍ਰੋਮਣੀ ਕਮੇਟੀ ਨੇ ਲਿਆ, ਗੁਰਦੁਆਰਾ ਸੁਧਾਰ ਲਹਿਰ ਦੇ ਸਹਿਯੋਗ ਦੇ ਨਾਲ, ਹੁਣ ਨਨਕਾਣਾ ਸਾਹਿਬ ਸਾਹਮਣੇ ਦਿਸ ਰਿਹਾ ਸੀਗਾ, ਜਿੱਥੇ ਨਰੈਣੂ ਮਹੰਤ ਆਪਣੇ ਗੁੰਡਿਆਂ ਦੇ ਨਾਲ ਬੈਠ ਕੇ ਆਪਣੀਆਂ ਮਨ ਮਰਜ਼ੀਆਂ ਕਰਦਾ ਸੀ। ਆਈਆਂ ਗਈਆਂ ਧੀਆਂ ਭੈਣਾਂ ਨੂੰ ਗੰਦੇ ਕਮੈਂਟ ਕਰਨੇ, ਆਈਆਂ ਹੋਈਆਂ ਬੀਬੀਆਂ ਦੀਆਂ ਇੱਜ਼ਤਾਂ ਨੂੰ ਲੁੱਟਣਾ, ਜਾਂ ਫਿਰ ਹੈਦਰਾਬਾਦ ਤੋਂ ਆਏ ਹੋਏ ਜੱਜ ਦੇ ਬੱਚੀ ਦੇ ਨਾਲ ਰੇਪ ਕਰਨਾ, ਸਰੋਵਰ ਦੇ ਵਿੱਚ ਦਾਰੂ ਦੀਆਂ ਬੋਤਲਾਂ ਠੰਡੀਆਂ ਕਰਨੀਆਂ, ਜਿੱਥੇ ਕੀਰਤਨ ਹੁੰਦਾ ਆ ਉੱਥੇ ਨਾਚੀਆਂ ਨਚਾਉਣੀਆਂ। ਜਦੋਂ ਕਿਸੇ ਨੇ ਰੋਕਣਾ ਤਾਂ ਇਹ ਗੱਲ ਕਹਿ ਦੇਣੀ ਕਿ ਸਾਡਾ ਇਹ ਘਰ ਹੈ, ਅਸੀਂ ਆਪਣੀ ਮਰਜ਼ੀ ਕਰਾਂਗੇ, ਤੁਹਾਡੇ ਕੋਲ ਕੋਈ ਦਮ ਹੈ ਤਾਂ ਸਾਨੂੰ ਰੋਕ ਲਓ।
ਫਿਰ ਗੁਰੂ ਕੇ ਯੋਧੇ ਉੱਠੇ, ਲਛਮਣ ਸਿੰਘ ਧਾਰੋਵਾਲ ਵਰਗੇ, ਕਰਤਾਰ ਸਿੰਘ ਝੱਬਰ ਵਰਗੇ, ਬੂਟਾ ਸਿੰਘ ਲਾਇਲਪੁਰ ਵਰਗੇ, ਜਿਨ੍ਹਾਂ ਨੇ ਲਛਮਣ ਸਿੰਘ ਧਾਰੋਵਾਲ ਵਰਗਿਆਂ ਨੇ, ਭਾਈ ਟਹਿਲ ਸਿੰਘ ਵਰਗਿਆਂ ਨੇ, ਇੱਕ ਸੌ ਤੋਂ ਵੱਧ ਗੁਰਸਿੱਖਾਂ ਨੇ ਆਪਣਾ ਖੂਨ ਡੋਲ ਕੇ, ਭਾਈ ਦਰਬਾਰਾ ਸਿੰਘ ਵਰਗਿਆਂ ਨੇ, ਭਾਈ ਕੇਹਰ ਸਿੰਘ ਵਰਗਿਆਂ ਨੇ ਆਪਣਾ ਖੂਨ ਡੋਲ ਕੇ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਇਹਨਾਂ ਨਰੈਣੂ ਮਹੰਤਾਂ ਦੇ ਕੋਲੋਂ ਆਜ਼ਾਦ ਕਰਵਾਇਆ। ਜਦੋਂ ਸੌ ਤੋਂ ਵੱਧ ਗੁਰੂ ਕੇ ਸਿੱਖ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਉਣ ਵਾਸਤੇ ਸ਼ਹੀਦੀ ਦਾ ਜਾਮ ਪੀਂਦੇ ਹਨ, ਇਹ ਘਟਨਾ ਜਿਹੜੀ ਵਾਪਰੀ ਸੀ ਇਹ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਵਾਪਰੀ ਸੀ। ਥੋੜੇ ਕੁ ਸਮੇਂ ਬਾਅਦ ਚਾਰ ਅਪ੍ਰੈਲ ਉੱਨੀ ਸੌ ਇੱਕੀ ਨੂੰ ਕਿ ਨਨਕਾਣਾ ਸਾਹਿਬ ਦੀ ਘਟਨਾ ਦਾ ਸਿੱਖ ਸਮਾਜ ਦੇ ਅੰਦਰ, ਸਿੱਖ ਧਰਮ ਦੇ ਅੰਦਰ ਬਹੁਤ ਵੱਡਾ ਰੋਸ ਹੈ। ਅਸੀਂ ਸਰਕਾਰ ਦੇ ਨਾਲ ਇਸ ਗੱਲ ਦਾ ਰੋਸ ਪ੍ਰਗਟਾ ਰਹੇ ਹਾਂ। ਇਸ ਗੱਲ ਦਾ ਸਬੂਤ ਦੇਣ ਵਾਸਤੇ ਸਾਡੇ ਆਗੂਆਂ ਨੇ ਇੱਕ ਹੁਕਮ ਕੀਤਾ ਸਿੱਖ ਕੌਮ ਨੂੰ ਕਿ ਸਾਰੇ ਚਾਰ ਅਪ੍ਰੈਲ ਉੱਨੀ ਸੌ ਇੱਕੀ ਈਸਵੀ ਨੂੰ ਆਪਣੇ ਸਿਰਾਂ ਦੇ ਉੱਤੇ ਵੀਰ ਕਾਲੀਆਂ ਪੱਗਾਂ ਸਜਾਉਣਗੇ ਤੇ ਬੀਬੀਆਂ ਕਾਲੀਆਂ ਚੁੰਨੀਆਂ ਲੈਣਗੀਆਂ। ਇੱਥੇ ਮਸਲਾ ਰੰਗ ਦਾ ਨਹੀਂ ਹੈ, ਇੱਥੇ ਮਸਲਾ ਕੌਮ ਦੀ ਏਕਤਾ ਦਾ ਸੀਗਾ ਕਿ ਕੌਮ ਇਕੱਠੀ ਹੈ। ਸੋ ਚਾਰ ਅਪ੍ਰੈਲ ਉੱਨੀ ਸੌ ਇੱਕੀ ਨੂੰ ਸਿਰ ਤੇ ਕਾਲੀਆਂ ਪੱਗਾਂ ਵੀਰਾਂ ਨੇ ਬੰਨੀਆਂ ਤੇ ਭੈਣਾਂ ਨੇ ਸਿਰ ਤੇ ਕਾਲੀਆਂ ਚੁੰਨੀਆਂ ਲਿੱਤੀਆਂ। ਵੱਡੇ ਵੱਡੇ ਕੜਾਹੇ ਭਰ ਕੇ ਨਨਕਾਣਾ ਸਾਹਿਬ ਅੰਦਰ ਰੱਖੇ ਗਏ ਕਾਲੇ ਰੰਗ ਦੇ ਨਾਲ। ਜਦੋਂ ਬੀਬੀਆਂ ਆਉਂਦੀਆਂ ਤੇ ਉਸ ਕੜਾਹੇ ਦੇ ਵਿੱਚ ਆਪਣੀ ਚੁੰਨੀਆਂ ਨੂੰ ਕਾਲਾ ਰੰਗ ਰੰਗਾ ਕੇ ਫਿਰ ਆਪਣੇ ਸਿਰ ਦੇ ਉੱਤੇ ਲੈਂਦੀਆਂ। ਕਈਆਂ ਨੇ ਤਾਂ ਚਾਰ ਅਪ੍ਰੈਲ ਨੂੰ ਹੀ ਕਾਲਾ ਰੰਗ ਬੰਨਿਆ ਤੇ ਕਈਆਂ ਨੇ ਪੱਕਾ ਹੀ ਕਰ ਲਿਆ ਕਿ ਅਸੀਂ ਕਾ- ਕਾਲਾ ਰੰਗ ਹੀ ਬੰਨਣਾ ਆ। ਸੋ ਇਸ ਮੁਹਿੰਮ ਦੇ ਵਿੱਚ ਰਾਜਾ ਰਿਪੂ ਦਮਨ ਸਿੰਘ ਵੀ ਸ਼ਾਮਲ ਹੋਇਆ ਸੀਗਾ। ਉਹਨੇ ਵੀ ਆਪਣੇ ਸਿਰ ਤੇ ਕਾਲੀ ਪੱਗ ਬੰਨੀ ਸੀ। ਸੋ ਉਹਦੀ ਕਾਲੀ ਪੱਗ ਗੋਰਿਆਂ ਨੂੰ ਬਹੁਤ ਰੜਕੀ ਸੀ। ਇੱਕ ਵੱਖਰਾ ਵਿਸ਼ਾ ਆ, ਫਿਰ ਉਹਦੀ ਕਾਲੀ ਪੱਗ ਦੇ ਵਿੱਚੋਂ ਕਿਵੇਂ ਜੈਤੋ ਦਾ ਮੋਰਚਾ ਖੜਾ ਹੁੰਦਾ ਆ। ਸੋ ਸਾਰੇ ਸਿੱਖ ਆਗੂਆਂ ਨੇ ਕਾਲੀਆਂ ਪੱਗਾਂ ਤੇ ਬੀਬੀਆਂ ਨੇ ਕਾਲੇ ਦੁਪੱਟੇ ਲਿੱਤੇ ਸੀਗੇ, ਚੁੰਨੀਆਂ ਲਿੱਤੀ ਸੀਗੀਆਂ। ਇਹ ਘਟਨਾ ਚਾਰ ਅਪ੍ਰੈਲ ਉੱਨੀ ਸੌ ਇੱਕੀ ਈਸਵੀ ਦੀ ਹੈ। ਸਾਕਾ ਨਨਕਾਣਾ ਸਾਹਿਬ ਦੇ ਰੋਸ ਵਜੋਂ ਇਹ ਫੈਸਲਾ ਕੀਤਾ ਗਿਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।